ਹੈਲੋ ਗਾਇਸ, ਕਿੱਦਾਂ ਸਾਰੇ? I hope ਕਿ ਸਾਰੇ ਵਧੀਆ ਹੋਣਗੇ।
ਨਹੀਂ ਵਧੀਆ ਯਾਰ,
ਅਸੀਂ ਹੁਣ ਅੱਜ ਆ ਵਿਸਾਖੀ ਦਾ ਦਿਹਾੜਾ, ਬਹੁਤ ਵਧੀਆ ਸ਼ੁਭ ਦਿਹਾੜਾ ਵਾ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਆ ਸਾਡੇ ਭਰਾ ਸਾਰੇ, ਅੱਜ ਅਸੀਂ ਚੱਲੇ ਆ ਵਿਸਾਖੀ ਮੇਲਾ ਤੇ। ਆ ਦੇਖੋ, ਸਾਰੇ ਪੱਗਾਂ ਬੰਨ੍ਹ ਕੇ ਤਿਆਰੀਆਂ ਚੱਲਦੀਆਂ ਪਈਆਂ।
ਸਾਡੇ ਨਹੀਂ ਬੰਨੀ।
ਤੇ ਆ ਆ ਇੱਕ ਪਰਨੇ ਵਾਲਾ ਵੀ ਹੈਗਾ ਏ, ਤੇ ਕਿਉਂਕਿ ਪੱਗ ਬੰਨੀ ਨਹੀਂ ਗਈ ਯਾਰ, ਉਹਦੇ ਪਰਨਾ ਹੈ ਨਹੀਂ ਥੋੜੀ ਕੁ, ਆਪਾਂ ਵੀ ਥੋੜੀ ਕੁ ਪਈ ਹੈ ਬੰਨਣ
ਨਿਹੰਗ ਸਿੰਘ।
ਵੱਡਾ ਨਹੀਂ ਲੱਗਦਾ ਮੇਰੇ ਹਿਸਾਬ ਨਾਲ।
ਵਾਲਾ ਭਾ ਤਿਆਰ ਬੈਠਾ ਆ। ਆ ਦੇਖੋ, ਵਾਈਟ ਟੋਨ ਲਾ ਕੇ ਤਿਆਰ ਹੋਇਆ ਜੇ।
ਇਹਦੇ ਛੱਤੀ ਛੱਤੀ ਗੁਣ ਦੇ ਵਿੱਚ ਟੱਚਣ ਹੀ ਬੜੇ ਹੁੰਦੇ ਆ।
ਇਹ ਛੱਤੀ, ਮੈਂ ਕਹਿੰਦਾ ਪੁੱਛ ਹੀ ਕੱਖ ਨਾ ਹੋਰ ਮਚੇ ਰਹਿੰਦੇ ਅਸੀਂ ਤੇ।
ਮੱਚ ਗਏ,
ਵਲੌਗ ਬਣਾਉਂਦੇ ਹੋ ਨਾ, ਮੈਨੂੰ ਅੱਗੇ ਖੜਾ ਖੜਾ ਕਰ ਦਿਆ ਕਰੋ ਭਰਾ।
ਆ ਤੂੰ ਖੜਾ ਜਾ ਕੇ ਆ ਆ ਫੋਨ ਦੇ ਉੱਤੇ ਖੜਾ ਹੋ।
ਬੜੀਆਂ ਨਹੀਂ ਆਉਂਦੀ ਮੇਰੀ ਵੀਡੀਓ, ਨਹੀਂ ਆਉਂਦੀ ਮੇਰੀ।
ਵਧੀਆ ਨੀ ਆਂਦੀ।
ਬਣਾਉਂਦੇ ਹੋ?
ਮੈਨੂੰ ਪਹਿਲਾਂ ਦੱਸ ਦਿਆ ਕਰੋ, ਮੈਂ ਅੱਗੇ ਖਲੋ ਜਾ ਕਰੂੰ।
ਬੱਬ ਪੀਣਾ ਚਾਹੀਦੀ ਆ।
ਸੋਨੂ ਯਾਰ, ਇਹਦੇ ਪਾਊਡਰ ਪਾਊਡਰ ਵੀ ਲਾ ਮੇਰੇ ਵੀਰ, ਮੇਕਅਪ ਕਰ ਇਹਦੇ।
ਲੈ ਮੈਂ ਮੇਕਅਪ ਕਰਦਾ।
ਆ ਰਿੰਗ ਲਾਈਟ ਲਾ ਪਹਿਲਾਂ।
ਮੱਚ ਗਿਆ।
ਨਹੀਂ ਨਹੀਂ, ਆ ਵੇ ਮੇਕਅਪ ਕਰਨੀ।
ਮੇਕਅਪ ਆ, ਮੇਕਅਪ ਮੇਕਅਪ ਆਰਟ, ਇਹ ਮੇਕਅਪ ਆਰਟਿਸਟ ਆ ਰਹੇ ਆ।
ਇਹ ਸ਼ੂਟਿੰਗ ਹੋਣੀ ਹੈ ਨਾ ਇਹਦੀ, ਤਾਂ ਕਰਕੇ।
ਮੈਂ ਉਹ ਕਈ ਬੰਦੇ।
ਇਹ ਦੰਦਾਂ ਵਾਲਾ ਬੁਰਸ਼ਤ ਕਰ ਗਿਆ ਹੋਇਆ ਨਾ ਇਹ।
ਮੇਰੀ ਗੱਲ ਸੁਣੋ,
ਨਹੀਂ, ਇਹ ਗੁਰਦੁਆਰੇ
ਮੇਰੀ ਗੱਲ ਸੁਣੋ, ਦੱਸੋ।
ਬੰਦਾ ਕੱਚਾ ਆ, ਜੋੜੇ
ਨਹੀਂ ਮੇਰੀ
ਗੁਰਦ ਸਵੇਰੇ ਗੁਰਦੁਆਰੇ ਗਿਆ, ਉੱਥੇ ਪਕੌੜੇ ਖਾ ਗਿਆ।
ਥੱਲੇ ਟਾਈਮ ਨਹੀਂ ਟੇਢੇ ਕਰਕੇ।
ਹੁਣ ਫੇਰ ਜਾਣਾ ਨਾ ਗੁਰਦੁਆਰੇ, ਹੁਣ ਨਹਾ ਕੇ ਤੇ ਬੁਰਸ਼ ਕਰਤਾ ਈ। ਉਦੋਂ ਨਹੀਂ ਕੀਤਾ ਸਵੇਰੇ ਇਹਨੇ।
ਮੈਂ ਉਹੀ ਕਹਿਣਾ, ਜਿਹੜਾ ਨਾ ਬਣਾ ਕੇ ਹੱਥ ਖੜੇ ਕਰੋ।
ਸਾਰੇ ਨਾਤੇ ਭਰਾ ਹੁਣ।
ਮੈਂ ਸਾਪਾ ਛੇ ਵਜੇ ਨਹਾ ਲਿਆ ਸੀ, ਅੱਜ ਛੇ ਵਜੇ ਨਹਾ ਲਏ।
ਬਾਬਾ ਨੇ ਨਹਾਤਾ।
ਬਾਬਾ
ਮੈਂ ਨਾ ਤਾਂ
ਮੈਂ
ਨਹਾਤਾ ਵਾ।
ਭਰਾ, ਮੈਂ ਹੀ ਨਵਾਇਆ ਇਹਨਾਂ ਨੂੰ।
ਦੱਸਦੀ ਸੱਚ, ਮੈਂ ਦੱਸਦੀ ਸਿਰਫ ਨਾ ਮੈਂ ਤੇ ਮੋਕਸ਼ ਨਹਾ ਕੇ ਗਏ, ਹੋਰ ਕਿਸੇ ਨੇ ਨਹੀਂ ਨਹਾਤਾ ਹੈਗਾ।
ਬਾਬੇ ਨੇ ਮੈਨੂੰ ਸਲਾਹ ਦਿੱਤੀ। ਕੀ ਬਾਬੇ ਨੇ ਵੀ ਨਹਾਤਾ ਵਾ? ਬਾਬੇ ਨੇ ਮੈਨੂੰ ਸਲਾਹ ਦਿੱਤੀ ਹੈ ਕਿ ਨਹਾ ਕੇ ਆਈ।
ਨਹੀਂ ਨਹਾਤਾ। ਨਹਾਤਾ?
ਬਾਬੇ ਨਹਾਤਾ ਹੀ ਨਾ ਬਸ।
ਐਵੇਂ ਨਹਾਤਾ, ਮੂੰਹ ਨਹੀਂ ਲੱਗਣ
ਮੂੰਹ ਤੇ ਤੇਰਾ ਲੱਗਣ ਨਹੀਂ ਦਿਆ ਨਹਾਉਣ ਵਾਲਾ।
ਮੈਂ
ਡਿਆ ਸੀ ਤੇ ਨਹਾਤੇ ਵਾਲਾ।
ਬਾਬਾ ਗਿਆ ਬਾਥਰੂਮ ਚ, ਜੋ ਮੰਗੇ ਸੁੱਟੇ ਤੇ ਵਾਪਸ ਆ ਗਿਆ ਜਲਦੀ ਜਲਦੀ।
ਓਏ ਨਹੀਂ, ਮੇਰੀ ਗੱਲ ਸੁਣੋ ਨਾ, ਨਹਾ ਕੇ ਗਏ ਪਰ ਮੂੰਹ ਨਹੀਂ ਧੋਤਾ।
ਅੱਛਾ, ਨਹੀਂ ਬਾਈ, ਗੱਲ ਇਹ ਆ ਵੀ ਸਵੇਰੇ ਸਵੇਰੇ
ਪਿੰਡਾਂ ਦਾ ਸਾਬਣ ਵੱਜਣਾ
ਸਵੇਰ
ਜਲਦੀ ਨਹੀਂ ਉੱਠਿਆ ਜਾਂਦਾ,
ਜੀ। ਉਹ ਤੂੰ ਕਰਨਿਆ
ਛੇ ਵਜੇ ਉੱਠ ਕੇ ਨਹਾਤਾ ਸੀ।
ਹੈਂ,
ਹੋਰ
ਆਦਤ ਨਹੀਂ ਹੈਗਾ ਨਾ
ਤੂੰ ਵੀ ਗਈ
ਜਨਾਨੀਆਂ ਵਾਲੇ ਕੰਮ।
ਹੈਗੀ ਸਵੇਰੇ ਸਵੇਰੇ ਉੱਠਣ ਦੀ।
ਗੁਰਦੁਆਰੇ?
ਆਹੋ।
ਤੈਨੂੰ ਕਿਹਨੇ ਵਾੜਿਆ?
ਮੰਮੀ ਹਾਏ ਕਿੱਦਾਂ ਕਹਿੰਦੇ ਮੈਨੂੰ, ਮੱਚ ਗਏ ਹੋ।
ਨਹੀਂ, ਸਵੇਰੇ ਸਵੇਰੇ ਆਦਤ ਨਹੀਂ ਨਾ ਹੈਗੀ ਜਲਦੀ ਉੱਠਣ ਦੀ, ਤਾਂ ਕਰਕੇ ਭਾਊ।
ਅੱਛਾ, ਤੁਸੀਂ ਕਿੰਨੇ ਜੁੜਦੇ ਜੇ?
ਹੂੰ
ਮੈਨੂੰ ਤਾਂ ਇੰਨੇ ਪਤਾ ਲੱਗਾ ਭਾਜੀ, ਜਦੋਂ ਤੁਸੀਂ ਕੰਮ ਤੇ ਜਾਂਦੇ ਹੋ ਦਸ ਵਜੇ ਤੋਂ ਪੰਜ ਦਸ ਮਿੰਟ ਪਹਿਲਾਂ ਹੁੰਦੇ, ਉਦੋਂ ਚਾਹ ਪੀਂਦੇ ਹੋ ਰਜ਼ਾਈ ਵਿੱਚ ਹੀ ਤੇ
ਦਾਵੇ ਦਿਨ ਚੜਦਾ
ਸਹੀ ਗੱਲ ਹੈ।
ਫੇਰ ਉੱਠ ਕੇ ਜਾਂਦੇ ਹੋ।
ਬਸ, ਬੈੱਡ ਟੀ ਵੀ ਨਾ ਅੱਖ ਨਹੀਂ ਖੋਲਦੀ ਤੇ।
ਮਤਲਬ ਉਹੀ ਨਾ, ਨਹਾਉਣ ਤੋਂ ਬਗੈਰ ਹੀ ਜਾਂਦੇ ਜੇ।
ਚਾਰਜ ਨਹੀਂ ਹੈਗਾ ਤੁਹਾਨੂੰ ਮੈਂ
ਨਹੀਂ ਯਾਰ, ਨਹਾ ਕੇ ਜਾਈਦਾ ਵਾ, ਇੰਨੀ ਵੀ ਨਹੀਂ ਬੇਇੱਜ਼ਤੀ ਕਰੀਦੀ।
ਨਹੀਂ
ਉਹ ਦੇਖੋ, Apple
ਚਾਰਜਰ ਚ
ਪਾ।
watch, Apple watch charge ਨਹੀਂ
ਆ ਵੇਖੋ ਰੋਇਲ ਐਕਸ, ਰੋਇਲ ਐਕਸ ਵਾਲੀ।
ਨਾ ਸੜ ਜਾਣਾ ਲੋਕਾਂ ਨੇ, ਮੱਚ ਜਾਣਾ ਨਹੀਂ ਉਹਨਾਂ ਨੇ ਐਪਲ ਵਾਚ
ਮੋਕਸ਼
ਨਹੀਂ ਐਪਲ ਵਾਚ
ਨੇ।
ਘੜੇ ਬਣਾ ਲੈ ਚੁੱਪ ਕਰਕੇ।
ਯਾਰ, ਅਲਟਰਾ ਅਲਟਰਾ ਕਿਹੜੀ ਕਹਿੰਦੇ ਸੀ ਉਹ?
ਚੱਲ
ਬੰਦ ਹੀ ਨਹੀਂ ਚੱਲਦੀ ਨਹੀਂ ਬਈ।
ਅਲਟਰਾ ਅੱਠ ਸੌ, ਅਲਟਰਾ ਅੱਠ ਸੌ ਅਲਟਰਾ।
ਘੜਾ ਪਾਉਣਾ ਕਿਸੇ ਨੇ ਤੇ ਪਾ ਲਓ।
ਇਹ ਘੜਾ ਵੀ ਹੈ ਇਹਦੇ।
ਰੋਇਲ ਐਕਸ ਰੋਲੈਕਸ ਰੋਨਾਲਡੋ।
ਰੋਲੈਕਸ, ਰੋਲੈਕਸ
ਕੰਮ ਟਿੱਕਾ। ਪਹਿਲਾਂ ਪਰਮਿਸ਼ਨ ਨਹੀਂ ਲਈ ਕਰਨ ਅੱਜ ਭਾਜੀ ਨੇ ਧੱਕਾ ਯਾਰ, ਮੰਮੀ ਦੇ ਨਾਲ ਲਿਆ ਵਜਣੇ ਨੇ ਗਾਣੇ 'ਚ, ਪਰ ਪਰਮਿਸ਼ਨ ਕੋਈ ਨਹੀਂ ਲਈ।
ਹੈ ਸੱਚੀ
ਕਹਿੰਦਾ ਮੱਥੇ ਤੇ ਲਾ ਲਿਆ ਤੇ ਰੇਖਾ ਵਾਂਗੂ ਟਿੱਕਾ।
ਬਹੁਤ ਸਹੀ ਗੱਲ ਆ।
ਆਹੋ, ਲਾ ਲਿਆ, ਪਰਚਾ
ਹੈਂ?
ਕਹਿ ਮੇਰੀ ਮੰਮੀ ਮਸ਼ਹੂਰ ਆ
ਦਰਜ ਕਰਾਉਣਾ।
ਨਹੀਂ, ਮੇਰੀ ਇਹ ਕਰਨ ਕਰਨ ਔਜਲਾ ਦਾ ਕੇਸ ਕਰਦੀ ਹੈ ਫਿਰ।
ਕਿਆ।
ਕਰਨਾ ਆ ਵੀਰੇ, ਕਰਨਾ ਆ ਆਪਾਂ। ਮੋਕਸ਼ ਮੈਂ ਤੇਰੇ ਨਾਲ ਆ, ਵਕੀਲ ਘਰ ਦੇ ਹੀ ਆ, ਟੈਨਸ਼ਨ ਨਹੀਂ ਲੈਣੀ। ਬਾਬਾ ਵਕੀਲ ਐਡਵੋਕੇਟ।
ਨਹੀਂ, ਉਹ ਭਰਾ ਮੁਲਾਜ਼ਮ ਆ ਇਸ ਟਾਈਮ
ਮੇਰਾ ਸੀਆਈਡੀ ਵਾਲਾ
ਪਹਿਲਾਂ ਬਾਬੇ ਨੂੰ ਅੰਦਰ ਪਾਇਆ ਹੋਇਆ ਇਹਨਾਂ ਨੇ।
ਆਹੋ, ਨਹੀਂ ਨਹੀਂ, ਮੇਰੀ ਗੱਲ ਆਹ,
ਸਾਲਿਆ ਚਾਚਾ ਤੁਹਾਡਾ ਹੀ ਸੀਆਈਡੀ ਆ। ਮੈਂ ਕੌਣ ਸੀਆਈਡੀ?
ਡੀ ਸੀ
ਨਹੀਂ ਚਾਚੇ, ਕਾਰਵਾਈ ਪੂਰੀ ਘਰ ਦੀ ਹੋਏਗੀ।
ਉਹ ਕਾਰਵਾਈ ਕਰ ਰਹੇ ਆ, ਟੈਨਸ਼ਨ ਨਾ ਲੈ, ਹੋ ਜਾਏਗੀ। ਹੁਣ ਪਾ ਕੇ ਦਿਖਾਣੀ ਮੈਂ ਕਾਰਵਾਈ ਸਿੱਧੀ।
ਬਸ ਹੁਣ ਪਏਗੀ ਕਾਰਵਾਈ।
ਬੰਨੋ ਯਾਰ ਪੱਗ ਬਣਾਓ।
ਅੱਲਾ, ਕਿਹੜੇ ਹੈਗੇ ਓਏ
ਆ ਜਾ ਆ ਜਾ ਆ ਜਾ।
ਮੱਥੇ ਉੱਤੇ ਲਾ ਲਿਆ ਤੂੰ ਰੇਖਾ, ਪਾ ਫਿਰ ਬੂਟ।
ਸੋਹਣੀਆ ਕੋ।
ਹੈ ਲੋਲਾ ਚੱਪਲ ਵੀ ਨਹੀਂ ਦੇਂਦਾ, ਬੂਟ ਵੀ ਨਹੀਂ ਪਾਉਣ ਦਿੰਦੇ।
ਮੈਨੂੰ ਸਮਝ ਨਹੀਂ ਆਉਂਦੀ,
ਚੱਲ ਬਹਿ ਪੁੱਤ,
ਹੈਂ
ਬੈਠੋ, ਪੱਗ ਬੰਨੋ।
ਜਰਾਬਾਂ ਹੀ ਨਹੀਂ ਆਣਾ। ਜਲਦੀ ਜਲਦੀ ਨਿਕਲੋ ਇੱਥੋਂ, ਆਪਾਂ ਤੇ ਤਿਆਰ ਹੋ ਕੇ ਬੈਠੇ ਦੇ ਆ।
ਵਾਹਿਗੁਰੂ ਵਾਹਿਗੁਰੂ, ਇਹਨਾਂ ਦੇ ਵਿਚਾਰ ਇਹੀ ਨੇ ਵਾਹਿਗੁਰੂ।
ਹੈਂ,
ਕੁਛ ਨਹੀਂ,
ਦੋ ਕੁ ਵਿਚਾਰ ਦੇ ਦੋ।
ਤੁਸੀਂ ਤਿਆਰ ਹੋ ਗਏ ਦੇ ਹੋ? ਕਿੱਥੇ ਕਿੱਥੇ ਜਾਣਾ ਹੁਣ ਤੁਸੀਂ? ਪਲਾਨ ਕੀਤੀ ਕਿੱਥੇ?
ਜਿੱਥੇ ਲੈ ਜਾਓਗੇ ਭਰਾ।
ਐ ਨਾ ਹੋਵੇ ਪੱਗਾਂ ਪੁੱਗਾਂ ਮਾਰ ਲਈਆਂ, ਬਾਅਦ ਚੋਂ ਡਾਕਖਾਨਾ ਟੁੱਕ ਚੌਂਕ ਵੀ ਨਾ ਟੱਪਣਾ ਪਏ।
ਬਾਬੇ ਨਾਲ ਯਾਰ ਐਵੇਂ ਆ ਬਾਹਰ ਆ ਗਈ।
ਓਏ ਬਾਜੋ ਮੁਲਾਇਮ ਨਾਲ ਘੇਰਾ ਹੋਇਆ ਓਏ, ਸਾਲੇ ਟ੍ਰਿਪਲਿੰਗ ਕੀਤੀ ਤੁਸੀਂ।
ਸਾਰਿਆਂ ਨੂੰ ਖਿੱਚ ਕੇ ਕਰਦੇ ਅੰਦਰ।
ਨਹੀਂ ਜੇ ਲਾਂਗੇ ਜੇ ਨਾਕੇ ਨੂੰ ਹੋਏ ਫਿਰ ਮੁੜ ਕੇ ਆਏਂਗੇ ਟਾਹਲੀ ਸਾਹਿਬ ਚੱਲ ਜਾਂਗੇ, ਉਧਰ ਨਾਕੇ ਨਹੀਂ ਹੁੰਦੇ।
ਨਹੀਂ, ਉੱਥੇ ਕਿਹੜਾ ਨਾਕਾ ਹੋਣਾ ਵਾ? ਬਾਹਰ ਸਾਹਿਬ ਬੜ ਕਿਹੜਾ ਨਾਕਾ ਹੋਣਾ?
ਆ ਮੁਲਾਇਮ ਨਾਲ ਹੀ ਸਾਡੇ।
ਹੁੰਦਾ ਵਾ, ਹੁੰਦਾ ਬਾਹਰ।
ਮੁਲਾਜ਼ਮ ਨਾਲ
ਮੁਲਾਇਮ ਸਾਹਿਬ, ਮੁਲਾਇਮ ਸਾਹਿਬ, ਸਲੂਟ ਮਾਨ ਸਾਹਿਬ।
ਮੁਲਾਇਮ ਸਾਹਿਬ ਨਾਲ ਹੀ ਨੇ। ਸਲੂਟ ਦਾ ਤੇ ਪਤਾ ਨਹੀਂ।
ਸਲੂਟ ਮਾਰੋ ਸਾਹਿਬ, ਮੈਨੂੰ ਕਹੀ ਯਾਦ ਹੈ।
ਪੂਰੀ ਪੂਰੀ ਅੱਤ ਹੋ ਰਹੀ ਏ।
ਪਹਿਲੇ ਨੰਬਰ ਤੇ ਮੁਲਾਜ਼ਮ ਨੂੰ ਅੰਦਰ ਪਾਇਆ ਹੋਇਆ ਉਹਨਾਂ ਨੇ,
ਬਾਕੀ ਠੀਕ ਆ।
ਸਹੀ ਤਰ੍ਹਾਂ ਬੰਨੀ ਪੱਗ।
ਪੱਗ ਨਹੀਂ ਪਰਨਾ ਘੈਂਟ ਜਾ ਸਹੀ ਪ੍ਰਿੰਸੀਪਲ ਵੀ ਸ਼ੇਪ ਵਾਲਾ ਘੈਂਟ ਲੱਗਦਾ, ਗੋਲ ਵੱਡਾ ਬੜਾ ਜਾਂਦਾ ਹੈ।
ਉਹ ਤੇਰਾ ਮੂੰਹ ਤੇ ਪਾਥੀ ਵਰਗਾ ਲੱਗਣ ਡਿਆ ਜਿੱਦਾਂ ਕੀ ਦੱਸਾਂ ਤੈਨੂੰ ਓਵੇ ਦੇ ਪੱਗ ਕਿੱਡੀ ਵੱਡੀ, ਮੂੰਹ ਤੇ ਕਿਹੜਾ ਲੱਗਣ ਡਿਆ।
ਮੱਚ ਗਿਆ ਈ ਓ, ਮੱਚ ਗਿਆ ਈ ਓ, ਮੱਚ ਗਿਆ ਈ, ਮੱਚ।
ਬੇਇੱਜ਼ਤੀ ਨਹੀਂ ਕਰਨੀ ਜੀ।
ਮੇਰੀ ਗੱਲ ਸੁਣ, ਉਹ ਲਾ ਵਾਈਟ ਟੋਨ ਲਾ
ਨਾ ਵੀਰ ਨਾ, ਜ਼ਿਆਦਾ ਗੋਰਾ ਹੈਗਾ ਤੂੰ, ਫਿਰ ਮੱਚੀ ਜਾਣਾ ਆ।
ਓਯੋ
ਲਾ ਲਾ ਛੇਤੀ।
ਤੁਸੀਂ ਫਿਰ ਮੱਚ ਜਾਣਾ ਜੇ ਮੈਂ ਜ਼ਿਆਦਾ।
ਉਹ ਨਹੀਂ ਬਾਹਰ ਆਏਂਗੇ ਚਮਕਾ ਤੇ ਵੱਜਣਗੀਆਂ ਲੋਕਾਂ ਨੂੰ।
ਚਮਕਾ ਵੱਜਣ ਦੀਆਂ, ਟੈਨਸ਼ਨ ਨਾ ਲੈ ਤੂੰ।
ਚਮਕਾ ਕਿ ਸ਼ਮਕਾ ਵੱਜਣੀ ਆ।
ਚਮਕਾ ਹੀ ਵੱਜਣਾ ਚਮਕਾ।
ਉੱਥੇ ਉੱਥੇ ਕਿਹੜਾ ਰੁਪਈਆ ਲੱਗੀ ਜਿਹੜਾ ਚਮਕਾ ਮਾਰਨੀਆਂ ਆ।
ਉਹ ਕੌਣ
ਰੁਪੀ ਜਿਹੜੀ ਤੇਰੇ ਜਨਮ ਦਿਨ ਤੇ ਆਈ।
ਪੁਰਾਣੀ ਸਹੇਲੀ ਤੁਹਾਡੀ, ਪੁਰਾਣੀ
ਹੈ?
ਕ੍ਰਸ਼ ਤੁਹਾਡੀ ਕ੍ਰਸ਼।
ਸਹੇਲੀ ਜਿਹੜੀ ਤੁਹਾਡੀ ਕ੍ਰਸ਼।
ਉਹ ਨਹੀਂ, ਕ੍ਰਸ਼ ਆ, ਕ੍ਰਸ਼ ਆ ਬਾਈ ਦੀ,
ਸੌਰੀ, ਉਹ ਸੌਰੀ ਸੌਰੀ, ਕਰਾ
ਬਾਡੇ ਤੇ ਆਈ ਕਹਿੰਦੇ
ਬਾਈ ਦੀ ਕ੍ਰਸ਼।
ਉਹ ਮੇਰੇ ਤੇ ਆਈ
ਬਰਥਡੇ ਤੇ ਇਹਨੇ ਚਾਹੀ। ਉਹ ਯਾਰ ਤੂੰ ਕੀ ਕਰੀ ਇੱਧਰ ਨੂੰ ਦੇਖ।
ਆ ਬਾਬੇ ਦੇ ਵੱਡੇ ਸੱਦੀ ਨੇ,
ਪਰ ਉਹ
ਬਾਬੇ ਦੇ ਵੱਡੇ ਸੱਦੀ ਨੇ।
ਆਹੋ ਤੇ ਰੰਮੀ ਵੀ ਸੀ।
ਆ ਰੰਮੀ, ਰੰਮੀ ਕਿੱਥੇ ਆ?
ਬਾਬੇ ਓਏ ਆ ਵਾ ਪਿਛਲੇ ਵਿਸਾਖੀ ਤੇ ਲਿਆਈ, ਬਸ ਆਹੀ ਰਹਿ ਗਿਆ।
ਉਹ ਭਰਾਵਾ ਕਿੱਥੇ ਰਹਿਣਾ ਤੂੰ? ਰੰਮੀ ਤੇ ਰੰਮੀ
ਮੋਟਰਸਾਈਕਲ ਵੇਖੀ ਜਾ,
ਰੰਮੀ ਰੰਮੀ
ਕਿੱਥੇ ਰਹਿਣਾ ਤੂੰ?
ਛੇਤੀ ਜਾਈ, ਛੇਤੀ ਜਾਈ ਮੋਟਰਸਾਈਕਲ।
ਆ ਵੇਖ ਕਿੰਨਾ ਇੰਜੋਇਮੈਂਟ ਹੋਣ ਡਿਆ।
ਮੋਟਰਸਾਈਕਲ ਉਰੇ ਹੀ ਆ।
ਆਇਆ ਤੂੰ ਵੀ ਕੱਢ ਲਾ ਕਿਤੇ ਟਾਈਮ ਸਾਡੇ ਤੇ ਵੀ।
ਟੈਂਗੀ ਮੋਕਸ਼ ਕਿਵੇਂ ਕਰਦਾ ਉਹ?
ਮੈਂ ਨਹੀਂ
ਤੁਹਾਡਾ ਸਾਡਾ ਵਲੋਗ ਬਣਾਉਂਦੇ ਉਹ, ਸੱਚੀ ਬਣਾਉਂਦੇ ਆ
ਕਿੱਦਾਂ ਟੈਂਕੀ ਟੈਂਕੀ ਕਿੱਦਾਂ?
ਯਾਰ। ਇਹ ਗਲਤ ਗੱਲ ਆ ਪ੍ਰਿੰਸੀਪਲ।
ਪਹਿਲਾਂ ਦੱਸੀ, ਪਹਿਲਾਂ ਕਿੱਦਾਂ, ਪਹਿਲਾਂ ਦੱਸੀ ਕਿੱਦਾਂ?
ਨਾ ਨਾ, ਵਾਹਿਗੁਰੂ ਵਾਹਿਗੁਰੂ। ਓਏ ਓਏ ਕਰ ਰਿਹਾ ਇਹ ਬਰੋ ਵੱਡਾ ਟੈਂਗੀ ਟੈਂਗੀ। ਨਹੀਂ, ਆਪਣਾ ਇਹ ਵਾਲਾ ਵਧੀਆ ਸ਼ਿੰਸ਼ਾ ਵਾਲਾ ਵਾ।
ਕੋਠੇ ਤੋਂ ਛਾਲ ਮਾਰ, ਉਦਾਂ ਹੀ ਟੈਂਗੜ ਟੈਂਗੜ ਹੋ ਜਾਣਾ।
ਨੋ ਨਾ ਜਾਤਾ ਮਾਰ ਲੱਗਾ ਹੀ ਨਾ।
ਦੇਵਾ ਪਿੰਨ।
ਬਾਬਾ ਤੈਨੂੰ ਕਾਹ ਟੈਨਸ਼ਨ ਪੈਂਦੀ ਆ?
ਬਾਬਾ ਵਿਚਾਰਾ ਕੀ ਕਰੇ ਯਾਰ।
ਵਿਚਾਰੇ ਨੂੰ ਤਾਂ ਖਲਾਤਾ ਤੁਸੀਂ ਪੱਗਾਂ ਬਣਾ ਬਣਾ ਕੇ।
ਚਾ
ਵਾਹਿਗੁਰੂ ਵਾਹਿਗੁਰੂ। ਗੁਰਦੁਆਰੇ ਚੱਲੇ
ਬੰਦਾ ਤਿਆਰ
ਇਹਨੂੰ ਕੋਈ ਪੈਰਾਂ
ਆ ਸਾਰੇ, ਬਾਕੀ ਜਾ ਕੇ ਵਿਖਾਵਾਂਗੇ ਹੁਣ ਤੁਹਾਨੂੰ।
ਹੋ ਗਿਆ, ਮੁੱਛਾਂ ਨੂੰ ਵੱਟ ਨਹੀਂ ਦੇਣਾ ਪਤਾ।
ਲੈ ਫਿਰ ਪੱਗ ਬੰਨਣ ਦਾ ਕੀ ਫਾਇਦਾ?
ਆਏ ਬਾਬਾ ਖੜਵਾਈ ਪੂਰਾ।
ਬਾਬੇ ਦੀ ਸਮਾਈਲ ਘੈਂਟ ਆ।
ਚੱਲ ਫਿਰ
ਇੱਕ ਥੱਲੇ ਤੇ ਇੱਕ ਤਾਂ ਨੂੰ।
ਚਲੋ ਚਲੋ ਬ్రో,
ਬਸ ਕਿ ਮੇਰੀ ਬਣਾਈ ਜਾਣੀ ਹੁਣ।
ਚੱਲੀਏ ਟਾਈਮ ਸਿਰ।
ਵੈਰੀ ਗੁੱਡ, ਵੈਰੀ ਗੁੱਡ। ਥੱਲੇ ਨਾ ਸੁੱਟ ਦਿਓ, ਛੱਡ
ਆਪਣੀ ਬਣਾ ਲਾ।
ਅਰੇ ਦੇਖਿਓ।
ਦੋ।
ਬਾਕੀ ਵੀਰੇ ਆਹ ਬੰਦਾ ਆਪਣਾ ਘੈਂਟ ਆ।
ਚਲੋ ਚੰਗਾ ਫਿਰ, ਬਾਏ। ਆ ਬਾਜ ਬਾਜ ਆਪਾਂ ਇੱਥੇ ਅੜਾ ਲਾ ਉੱਤੇ।
ਬਾਏ ਬਾਏ।
ਠੀਕ ਹੈਗਾ ਨਹੀਂ
ਕੱਲੇ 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 ਜਾ ਰਹੇ ਨੇ।
ਅੱਧੇ ਲਾਓ ਇੱਥੇ ਪਿੱਛੇ ਪ੍ਰਿੰਸੀਪਲ।
ਆਪਣੀ ਕੋਈ ਗਰੰਟੀ ਨਹੀਂ ਦੇ ਸਕਦਾ ਕਿਉਂਕਿ ਮੈਂ ਵੀ ਡਿੱਗਿਆ ਸੀ ਉੱਥੇ ਤੇ ਡਿੱਗਿਆ
ਕਰਾਂ ਦੇ ਪਹਾ ਇਹਨੂੰ। ਮੈਂ ਵੀ ਠੀਕ ਹੈ ਜੀ। ਤਿਆਰੀ ਹੋ ਗਈ ਆ ਜੀ, ਅਸੀਂ ਨਿਕਲਣ ਲੱਗੇ ਆ। ਬਾਬਾ ਵਾਹਿਗੁਰੂ ਵਾਹਿਗੁਰੂ।
ਹੈਲੋ।
ਇਹ ਮਿਲਣ ਡਿਆ
ਉਹ ਪੋਸਟਰ ਲੱਗਾ, तीन सौ की खरीद में हर दिन लकी ड्राइवर निकलेगा। ਡਰਾਈਵਰ ਨਹੀਂ ਆ, ਡਰਾਵਾ।
ਡਰਾਈਵਰ,
ਲੱਕੀ ਲੱਕੀ ਡਰਾਈਵਰ ਬਾਬਾ ਲੱਕੀ ਡਰਾਈਵਰ ਆ।
ਲੱਕੀ ਡਰਾਈਵਰ ਨਿਕਲੇਗਾ।
ਕੋਲ ਕੋਈ ਨਹੀਂ ਕਰਾਂਦੇ, ਪੰਜਾਵਾਂ ਦਾ ਤੇਲ ਨਾਲ ਚੱਲਦਾ ਸਪਲੈਂਡਰ। ਤੁਹਾਡੀ ਕਿੰਨੇ ਨਾਲ ਚੱਲਦੀ ਆ?
ਸਾਡੀ ਫੁੱਲ ਹੀ ਕਰਾਣੀ ਪੈਂਦੀ ਆ ਭਰਾ। ਇਹ
ਬਾਕੀ
ਪੰਜਾਹਾਂ ਦਾ ਤੇਲ ਹੋ ਗਿਆ ਜੀ।
ਹੋਰ ਬਸ ਠੀਕ ਆ।
ਚਲੋ ਆ ਦੇਖੋ ਜੀ, ਗੁਰਦੁਆਰੇ ਸਾਹਿਬ ਤੋਂ ਪਹਿਲਾਂ ਹੀ ਸੰਗਤ ਉਤਾਰਤੀ ਆ, ਪਾਰਕਿੰਗ ਪਿੱਛੇ ਕਰਤੀ ਆ ਤਾਂ ਕਿ ਅੱਗੇ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਆ, ਉਹਦੇ ਕਰਕੇ ਰਸ਼ ਪਿੱਛੇ ਪਾਰਕਿੰਗ ਕਰਤੀ ਆ ਤੇ ਸਾਰੇ ਸੰਗਤ ਉੱਥੋਂ ਪੈਦਲ ਜਾਂਦੀ ਆ। ਆਪਾਂ ਮੋਟਰਸਾਈਕਲ ਤੇ ਇਸੇ ਕਰਕੇ ਆਏ ਸੀ ਕਿ ਸਾਨੂੰ ਪਤਾ ਰਸ਼ ਹੋਣਾ ਵਾ ਤੇ ਅਸੀਂ ਸਿੱਧਾ ਹੀ ਗਾਂਹ ਜਾਣਾ ਗੁਰਦੁਆਰੇ। ਬਾਕੀ ਗੁਰਦੁਆਰੇ ਜਾ ਕੇ ਦੇਖੋ, ਰਸਤੇ ਵਿੱਚ ਬਹੁਤ ਹੀ ਦੁਕਾਨਾਂ ਲੱਗੀਆਂ, ਜਲੇਬੀਆਂ, ਮਿਠਾਈਆਂ। ਅੱਜ ਵਿਸਾਖੀ ਦਾ ਦਿਹਾੜਾ, ਬਹੁਤ ਖੁਸ਼ੀਆਂ ਦਾ ਦਿਹਾੜਾ ਵਾ। ਸੰਗਤ ਪੂਰੀ ਚਾਵਾਂ ਨਾਲ ਜਾਣ ਡਈ ਆ। ਉੱਥੇ ਜਾ ਕੇ ਲੰਗਰ ਲੂੰਗਰ ਪ੍ਰਸ਼ਾਦਾ ਛਕਦੇ ਆ। ਆਹ ਵੇਖੋ ਪਾਰਕਿੰਗ, ਗੁਰਦੁਆਰੇ ਤੋਂ ਪਹਿਲਾਂ ਵੀ ਪਾਰਕਿੰਗ ਆ। ਇੱਥੇ ਪਾਰਕਿੰਗ ਕਰਤੀ ਦੀ ਆ, ਥੋੜ੍ਹੀ ਕੁ ਪਾਰਕਿੰਗ ਪਿੱਛੇ ਲਾਈ ਆ, ਇਹ ਫੁੱਲ ਹੋ ਗਈ ਆ, ਫਿਰ ਪਿੱਛੇ ਕਰਕੇ ਤੇ ਉਹ ਗੁਰਦੁਆਰਾ ਸਾਹਿਬ ਲੱਭਣ ਡਿਆ। ਰਸ਼ ਬੜਾ। ਮੋਟਰਸਾਈਕਲ ਦਾ ਇਸੇ ਕਰਕੇ ਫਾਇਦਾ ਵਾ, ਸਕੂਟਰੀ ਦਾ ਵੀ ਲਈ ਮੈਂ ਕਿਹਾ ਚਲੋ ਸਕੂਟਰੀ ਦਾ ਵੀ ਮੱਥਾ ਟੇਕ ਦਿਆਂਗੇ। ਆਹ ਸੇਲਾਂ, ਲਾਈਟਾਂ, ਬੜਾ ਕੁਛ ਮਿਲਦਾ ਜੀ ਇੱਥੋਂ ਲੱਭਦਾ। ਸਾਡੇ ਬੰਦੇ ਟ੍ਰਿਪਲਿੰਗ ਕਰਨ ਡਿਆ, ਡਰੀ ਜਾਣ ਡੇ। ਉਹ ਉਤਰ ਗਿਆ ਬਾਈ, ਉਹ ਉਹਦੇ ਪਿੱਛੋਂ ਜਾਂਦੇ ਟਰਾਲੀ ਮਗਰ ਜਾਂਦੇ ਜਾਂਦੇ ਜਾਂਦੇ। ਆ ਜਨਾਬ ਕਰਨ ਕੀ ਡੇ, ਕਦੀ ਗਾਂਹ ਕਦੀ ਪਿਛਾਂਹ। ਦੇਖੋ ਕਿੰਨੇ ਲੱਗੇ ਆ ਖਿਡੌਣੇ। ਆਹ ਸਾਡਾ ਸ਼ਿਕਾਰੀ ਥੱਲੇ ਤਾਰਤਾ ਟ੍ਰਿਪਲਿੰਗ ਕਰਕੇ। ਓਏ ਬੈਠੇ ਰਹਿਣ ਦੇਣਾ ਸੀ ਉਹਨੂੰ, ਉਹ ਮੇਰਾ ਵਗ ਵੀ ਐ ਸਹੀ, ਉਹ ਉਹ ਵਗ ਵੀ ਮੇਰਾ।
ਕੌਣ ਆ? ਕੌਣ ਆ?
ਚਲੋ ਚਲੋ, ਉਹਨੂੰ ਉਹਨੂੰ ਲੈ ਜਾਓ ਨਾਲ ਹੀ।
ਸਾਨੂੰ ਕੀ ਪਤਾ ਸੀ ਭਰਾ।
ਹਾਂ, ਮੇਲਾ, ਖਿਡੌਣੇ, ਸੋਲਰ ਲਾਈਟਾਂ, ਫੋਟੋਆਂ, ਖਿਡੌਣੇ। ਗਰਮੀ ਬੜੀ ਹੈ ਪਰ ਧੁੱਪ ਬੜੀ ਹੈ, ਕਿਤੇ ਬੱਦਲ ਹੋ ਜਾਏ ਤਾਂ ਮਜ਼ਾ ਹੀ ਆ ਜਾਏ। ਮੈਂ ਦੱਸਿਆ ਤੇ ਹੈ ਹੀ ਸ਼ਨੀ ਐਤਵਾਰ ਬਾਰਿਸ਼, ਮੌਸਮ ਬੜਾ ਵਧੀਆ ਦੱਸਿਆ ਸੀ, ਪਰ ਅੱਗੋਂ ਆਇਆ ਹੈ ਨਹੀਂ। ਕੱਢਦੇ ਭਰਾਵਾ, ਤੂੰ ਵੀ ਕੱਢਦੇ ਕਿਤੇ। ਜਾਂਦੇ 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 ਜਾਂਦੇ। ਗੋਲਾ ਗੋਲਾ, ਬਰਫ ਵਾਲਾ ਗੋਲਾ।
ਲਓ ਜੀ, ਸੰਗਤ ਨੰਗੇ ਪੈਰੀ ਵੀ ਤੁਰਨ ਡਈ ਓ। ਸੜਕ ਵੀ ਬੜੀ ਗਰਮ ਹੋਈ ਦੀ ਆ। ਅੱਬਾ ਛਾਵੇਂ ਲਾਈ ਕਿਤੇ ਸਕੂਟਰੀ। ਪਾਰਕਿੰਗ ਆ, ਪੇਡ ਪਾਰਕਿੰਗ ਆ,
ਮੋਟਰਸਾਈਕਲ ਕਿੱਧਰ ਲਾਣੇ ਆ?
ਇੱਧਰ ਵੀ ਹੈਗੀ, ਇੱਧਰ ਪਰ ਫੁੱਲ ਆ।
ਪਾਰਕਿੰਗ ਪੇਡ ਯਾਰ, ਪੇਡ ਚਲਾ, ਪੇਡ ਚਲਾ ਦੇ ਓਏ, ਪੇਡ ਪਾਰਕਿੰਗ ਕਰਦੇ ਆ। ਲਓ ਜੀ, ਪਾਰਕਿੰਗ ਆਪਾਂ ਸਕੂਟਰੀ ਕਰਤੀ ਤੇ ਕਿੰਨਾ ਰਸ਼ ਆ ਸਕੂਟਰੀ ਦਾ ਵੇਖੋ ਪਾਰਕਿੰਗ ਦੇ। ਫ੍ਰੀ ਸੇਵਾ ਲੱਗੀ ਪਾਰਕਿੰਗ ਦੀ। ਓਏ ਤੁਸੀਂ ਬੜੇ ਘਬਰਾਏ ਦੇ, ਕੀ ਗੱਲ ਹੋ?
ਬੰਦੇ ਸਾਰੇ ਤਿਆਰ। ਘਬਰਾਏ ਨਹੀਂ ਯਾਰ, ਸਫ਼ਰ ਕਰਕੇ ਆਏ ਨਾ ਥੋੜਾ ਜਿਹਾ।
ਵਾਹਿਗੁਰੂ, ਸਫ਼ਰ ਕਰਕੇ ਆਇਆ।
ਇੱਠ ਵੀਰ ਹੁੰਦੀ ਪਿਆ ਮੋਟਰਸਾਈਕਲ ਚਲਾ ਚਲਾ ਕੇ।
ਲੱਕ ਦੁਖਣ ਦਿਆ, ਇਹਦਾ ਪੋਲਾ ਦੁਖਣ ਦਿਆ, ਇਹਦਾ ਪੋਲਾ ਦੁਖਣ ਦਿਆ।
ਤੁਹਾਨੂੰ ਕਦੋਂ ਕਿਹਾ ਸੀ ਮੋਟਰਸਾਈਕਲ ਲਿਆਓ? ਮੈਂ ਕਿਹਾ ਸੀ ਮੋਟਰਸਾਈਕਲ ਤੇ ਖੜਾ ਕੇ ਚਲਾਓ। ਧਿਆਨ ਨਾਲ ਮੋਢਾ ਨਾਲ ਵਾਲੀ।
ਜੋੜਾ ਵੀ ਕੁੜੀਆਂ ਲਾਉਣੀਆਂ
ਇਹ ਜੋੜਾ ਘਰ ਹੀ।
ਜੈ ਬਾਬਾ ਭਲੀ ਮੇਰੀ ਵੀ।
ਜੈ ਬਾਬੇ ਦੀ।
ਚੱਪਲਾਂ ਆਪਦੀਆਂ ਲਾਓ।
ਨੇੜੇ ਫੋਟੋ ਖਿਚਾਣੀਆਂ ਪ੍ਰਿੰਸੀਪਲ ਕਹਿੰਦਾ ਆਜੋ ਆਜੋ ਸਾਡੀ ਗੱਡੀ ਦੇ ਨੇੜੇ। ਮੈਂ ਫੋਟੋ ਖਿਚਾਣੀਆਂ, ਨੇੜੇ ਆਜੋ।
ਤਾਂ ਹੀ ਚੱਪਲ ਪਾਈ ਇਸੇ ਕਰਕੇ ਮੋਕੀ ਕਹਿੰਦੇ ਆ।
ਚਲੋ ਯਾਰ, ਹੱਥ ਧੋ
ਯਾਰ
ਹੱਥ ਧੋਣ ਲਈ ਪਾਣੀ
ਲਓ।
ਪਰੇ ਹੋ, ਹੱਥ ਧੋਣੇ ਆ ਤੇ।
ਆਇਆ ਛੱਡ ਦੇ ਹੁਣ, ਕੀ ਕਰਨਾ ਆਪਾਂ?
ਐਡਮਾ ਲਾਈ ਜਾਂਦਾ ਇਹ।
ਬਾਥਰੂਮ ਲੱਗਾ ਉੱਥੇ ਜਾਵਾਂਗੇ, ਉੱਥੇ ਵੀ ਪਾਣੀ।
ਹੁਣ ਸਰੋਵਰ ਤੇ ਇਸ਼ਨਾਨ ਤਾਂ ਨਹੀਂ ਕਰਨਾ, ਘਰੋਂ ਇਸ਼ਨਾਨ ਕਰਕੇ ਆਏ ਆ, ਪੰਜ ਇਸ਼ਨਾਨਾਂ ਕਰ ਲਾਂਗੇ।
ਦੇਖਣੇ ਦਾ ਅੱਗ ਕੈਮਰਾ।
ਹਾਂ, ਇਹ ਲੋਕੀ ਸੁੱਕਣ ਸੁੱਖਦੇ ਆ ਲੂਣ ਝਾੜੂ ਦੀ ਇੱਥੇ ਗੁਰਦੁਆਰੇ।
ਚੱਲ ਜੀਏ ਭਰਾ ਘਰ।
ਚੱਲ ਪ੍ਰਸ਼ਾਦਾ ਪ੍ਰਸ਼ਾਦ ਕਰਾ, ਪ੍ਰਸ਼ਾਦ ਕਰਾ।
ਭਰਾ ਬਲੋਕਰ ਸਾਹਿਬ ਡਿੱਗ ਰਹੇ ਨੇ।
ਹਾਂ।
ਲਾਈਨ ਬਹੁਤ ਲੰਬੀ ਲੱਗੀ ਹੈ। ਆਹ ਦੇਖੋ, ਸਾਰੀ ਲਾਈਨ ਆ। ਇਹ ਗੁਰਦੁਆਰਾ ਸਾਹਿਬ
ਸ਼ਾਸਤਰ ਦਾ ਗਿਆਨ ਹੋਣਾ ਅਤ ਜ਼ਰੂਰੀ ਹੈ। ਇਹ ਸ਼ਾਸਤਰ ਦਾ ਗਿਆਨ ਨਹੀਂ, ਅਸੀਂ ਨਿਹੱਥੇ ਦੇ ਉੱਤੇ ਵੀ ਵਾਰ ਕਰਾਂਗੇ।
ਪਿੱਛੇ ਤੋਂ ਲਾਈਨ ਲੱਗੀ।
ਕਲਗੀਧਰ ਪਿਤਾ ਜਿਨ੍ਹਾਂ ਨੇ ਗੁਲਾਮੀ ਦੀਆਂ ਜੰਜੀਰਾਂ ਕੱਟ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਤੇ ਕਹਿ ਦਿੱਤਾ, ਜਿਨ ਕੀ ਦਾਤ ਹੁਕਮ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨੀ ਕੋ ਸਰਦਾਰ ਬਣਾਉ, ਤਿਨੀ ਸੇ ਰਾਜੇ ਉਪਜਾਊ, ਰਾਜ ਕਰਨ ਕੀ ਰੀਤ ਸਿਖਾਊ, ਤਬੈ ਗੋਬਿੰਦ ਸਿੰਘ ਨਾਮ ਕਾ। ਕਲਗੀਧਰ ਪਿਤਾ ਨੇ ਸਾਡਾ ਚਲਾਉਂਦੇ। ਸਾਧ ਸੰਗਤ, ਖਾਲਸਾ ਨਿਰਵੈਰ ਹੈ, ਉਹ ਕਿਸੇ ਨਾਲ ਵੈਰ ਨਹੀਂ ਰੱਖਦਾ, ਉਹ ਨਫ਼ਰਤ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਦੀ ਸੋਚ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਂਦਾ ਹੈ। ਆਓ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਦੇਗ ਦੀਨ ਮੈਂ ਸਾਰਾ, ਜਬੇ ਜੈ ਵਿਕਰਮ ਕੀ ਰੀਤ, ਮੈਂ ਨਾ ਕਰੂੰ ਤਿਨ ਕੀ ਪ੍ਰਤੀਤ। ਕਲਗੀਧਰ ਪਿਤਾ ਨੇ ਜਿਹੜਾ ਖਾਲਸਾ ਸਾਜਿਆ, ਨਿਵੇਕਲਤਾ ਤੇ ਵਿਲੱਖਣਤਾ ਸਾਨੂੰ।
ਲੰਗਰ ਹਾਲ ਤੇ ਲਾਈਨਾਂ ਵਿੱਚ ਲੰਗਰ ਹਾਲ। ਸੁਣ ਮਨੂ, ਤੂੰ ਕਰਨੇ।
ਮੋਕਸ਼ ਘਰ ਪਬਜੀ ਲਾਉਣ ਲੱਗੇ ਆ।